ਮੈਂ ਨਾ ਮਾਤਾ ਜੀ ਬੋਲ ਰਹੇ ਸੀ, ਸਤਿਕਾਰਯੋਗ ਭਾਈ ਸਾਹਿਬ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ। ਅਸਲ ਦੇ ਵਿੱਚ ਉਹ ਖੰਡਾ ਦੇ ਮਾਤਾ ਜੀ ਨਹੀਂ, ਆਪਣੇ ਸਾਰਿਆਂ ਦੇ ਮਾਤਾ ਜੀ ਨੇ। ਜਦੋਂ ਬੋਲ ਰਹੇ ਸੀ ਨਾ ਤੇ ਮੈਂ ਖੋਸੇ ਦੀਆਂ ਅੱਖਾਂ ਵੱਲ ਵੇਖਿਆ ਤੇ ਭਾਈ ਸੁਖਜੀਤ ਸਿੰਘ ਖੋਸੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਸੀ ਤੇ ਮੈਥੋਂ ਆਪਣੇ ਵੀ ਹੰਝੂ ਨਹੀਂ ਰੁਕੇ, ਮੇਰੀਆਂ ਅੱਖਾਂ ਦੇ ਵਿੱਚੋਂ ਵੀ ਉਹ ਜਿਹੜੇ ਦੋ ਹੰਝੂ ਨਿਕਲੇ ਐ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਸ਼ਬਦਾਂ ਨੂੰ ਆਪਾਂ ਕਈ ਵਾਰੀ ਰੋਕ ਲੈਂਦੇ ਹੁੰਦੇ ਆ, ਪਰ ਜਿਹੜੇ ਅੱਖਾਂ ਜਿਹੜੀਆਂ ਨੇ ਇਹ ਸੱਚ ਬੋਲ ਦਿੰਦੀਆਂ ਨੇ। ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਉਹ ਆਪਣੇ ਆਪ ਨਿਕਲ ਆਉਂਦੇ ਨੇ। ਉਹ ਉਸ ਗੱਲ ਦੀ ਸ਼ਾਇਦ ਹਾਮੀ ਭਰ ਰਹੇ ਹੁੰਦੇ ਨੇ ਕਿ ਮਾਂ ਜੋ ਤੂੰ ਕਹਿ ਰਹੀ ਹੈ ਨਾ, ਬਸ ਇਹ ਤੇਰੇ ਦਰਦ ਦੇ ਨਾਲ ਮੇਰੀ ਸਾਂਝ ਪੈਂਦੀ ਹੈ। ਤੇ ਅੱਖਾਂ ਦੇ ਵਿੱਚ ਜਿਹੜੇ ਹੰਝੂ ਨੇ, ਕਈ ਵਾਰੀ ਜ਼ਬਾਨ ਤੋਂ ਨਹੀਂ ਬੰਦਾ ਕਹਿੰਦਾ, ਪਰ ਅੱਖਾਂ ਦੇ ਹੰਝੂ ਹਾਮੀ ਭਰ ਦਿੰਦੇ ਨੇ। ਮੈਂ ਦੋ ਤਿੰਨ ਸ਼ਬਦਾਂ ਦੀ ਸਾਂਝ ਪਾਉਣੀ ਚਾਹੁੰਦਾ ਕਿ ਜਿਹੜਾ ਗੁਰਪ੍ਰੀਤ ਸਿੰਘ ਹਰੀਨੋਂ ਸੀ, ਮੱਖਣ ਸਿੰਘ ਮੁਸਾਫਰ ਵੀ ਬੈਠਾ ਹੈ, ਅਸੀਂ ਕਈ ਵਾਰੀ ਇਕੱਠੇ ਹੋਣਾ ਇੱਥੇ, ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਤੇ ਸਾਡੇ ਬੜੇ ਸਤਿਕਾਰਯੋਗ ਜਥੇਦਾਰ ਸੁਖਜੀਤ ਸਿੰਘ ਖੋਸਾ ਸੀ, ਕਈ ਵਾਰੀ ਨਾ ਇਕੱਠੇ ਹੋਣਾ। ਉਹਦੀ ਇੱਕ ਆਦਤ ਸੀ, ਉਹਦਾ ਜਿਹੜਾ ਵੱਡਾ ਕਸੂਰ ਹੈ ਜੋ ਮੈਨੂੰ ਲੱਗਦਾ, ਪਰਿਵਾਰ ਵੀ ਬੈਠਾ ਹੈ ਤੇ ਮੈਂ ਇੱਕ ਬੇਨਤੀ ਕਰਾਂ, ਉਹਦਾ ਸਭ ਤੋਂ ਵੱਡਾ ਕਸੂਰ ਹੈ ਉਹ ਬੜਾ ਸਟ੍ਰੇਟ ਫਾਰਵਰਡ ਸੀ, ਜਿਹੜੀ ਗੱਲ ਕਹਿਣੀ ਸੀ ਮੂੰਹ ਤੇ ਠੋਕ ਵਜਾ ਕੇ ਕਹਿੰਦਾ ਸੀ। ਜਿਵੇਂ ਕਿ ਇੱਕ ਉਦਾਹਰਨ ਮੈਂ ਦਿੰਦਾ ਵਾਂ, ਇੱਕ ਵੀਡੀਓ ਬੜੀ ਵਾਇਰਲ ਹੋਈ, ਮੋਰਚਾ ਲੱਗਾ ਸੀ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਵੱਲੋਂ, ਬਹਿਬਲ ਕਲਾਂ ਇਨਸਾਫ ਮੋਰਚਾ। ਉੱਥੇ ਆ ਗਿਆ ਗੁਰਪ੍ਰੀਤ ਕੋਟਲੀ, ਜਿਨ੍ਹਾਂ ਨੇ ਕਿਸੇ ਵੇਲੇ ਕਿਹਾ ਸੀ ਕਿ ਦੀਪ ਸਿੱਧੂ ਗੱਦਾਰ ਹੈ। ਬਸ ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਬੜਿਆਂ ਨੇ ਕਿਹਾ ਚਲ ਆਪਾਂ ਬਾਅਦ ਚ ਗੱਲ ਕਰ ਲਾਂਗੇ, ਗੱਲ ਮੋਰਚੇ ਦੀ ਮੋਰਚੇ ਦੇ ਵੇਲੇ ਰੱਖੀਏ। ਕਹਿੰਦਾ ਨਾ, ਤੁਸੀਂ ਹੁੰਦੇ ਕੌਣ ਹੋ? ਇਹਨੇ ਦੀਪ ਸਿੱਧੂ ਨੂੰ ਗੱਦਾਰ ਕਿਹਾ ਸੀ, ਅੱਜ ਇਹ ਦੱਸੇ ਵੀ ਦੀਪ ਸਿੱਧੂ ਗੱਦਾਰ ਸੀ। ਬਤੇਰਾ ਬੜਿਆਂ ਨੇ ਬਾਹੋਂ ਫੜ ਕੇ ਰੋਕਣ ਦਾ ਯਤਨ ਕੀਤਾ, ਪਰ ਉਹਦੇ ਜੋ ਅੰਦਰ ਚੱਲਦਾ ਸੀ ਨਾ, ਉਹ ਰੋਕ ਸਕਦਾ ਨਹੀਂ ਸੀ, ਉਹ ਚਾਹ ਕੇ ਵੀ ਨਹੀਂ ਸੀ ਰੋਕ ਸਕਦਾ। ਅਸੀਂ ਜਿਹੜੇ ਇੱਥੇ ਬੈਠੇ ਆ ਨਾ, ਅਸੀਂ ਕਈ ਵਾਰੀ ਨਾ ਆਪਣੇ ਅੰਦਰ ਦੇ ਉਹ ਆਵਾਜ਼ ਨੂੰ ਰੋਕ ਲੈਂਦੇ ਆ, ਉਹ ਰੋਕ ਨਹੀਂ ਸਕਦਾ। ਉਸੇ ਵੇਲੇ ਪੈ ਗਿਆ, ਤੂੰ ਦੱਸ ਦੀਪ ਸਿੱਧੂ ਨੂੰ ਤੂੰ ਗੱਦਾਰ ਕਿਹਾ ਸੀ, ਤੂੰ ਦੱਸ ਉਹ ਗੱਦਾਰ ਕਿਵੇਂ ਸੀ, ਮੈਨੂੰ ਕਲੀਅਰ ਕਰਕੇ ਜਾ ਵੀ ਦੀਪ ਸਿੱਧੂ ਕਿਵੇਂ ਸੀ ਗੱਦਾਰ। ਉਹ ਵੀਡੀਓ ਬੜੀ ਦੁਨੀਆ ਦੇ ਵਿੱਚ ਵਾਇਰਲ ਹੋਈ। ਮੈਂ ਨਾ ਪਰਸੋਂ ਸ਼ਾਇਦ ਭਾਈ ਸੁਖਜੀਤ ਸਿੰਘ ਖੋਸਾ ਜੀ, ਮੈਂ ਤੇ ਸੁਖਜੀਤ ਸਿੰਘ ਖੋਸਾ, ਕਿਉਂਕਿ ਅਸੀਂ ਪਿਛਲੇ ਇੱਕ ਮਹੀਨੇ ਤੋਂ ਨਾ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਆ, ਤੇ ਅਸੀਂ ਇੱਕ ਪਿੰਡ ਦੇ ਵਿੱਚ ਕਰੀਬ ਮੇਰੇ ਖਿਆਲ ਦੇ ਵਿੱਚ 14-15 ਹਜ਼ਾਰ ਲੀਟਰ ਡੀਜ਼ਲ ਵੰਡਿਆ, ਤੇ ਅਸੀਂ ਨਾ ਉਹ ਸੇਵਾਵਾਂ ਕਰਕੇ ਵਾਪਸ ਆ ਰਹੇ ਸਾਂ, ਤੇ ਕੁਦਰਤੀ ਸੁਖਜੀਤ ਸਿੰਘ ਖੋਸਾ ਨੇ ਜ਼ਿਕਰ ਕਰ ਦਿੱਤਾ, ਕਹਿੰਦੇ ਮਖੂ ਬਾਈ ਗੁਰਪ੍ਰੀਤ ਸਿੰਘ ਹਰੀਨੋਂ ਦੇ ਬਰਸੀ ਸਮਾਗਮ ਦੇ ਵਿੱਚ ਆਉਣਾ ਜ਼ਰੂਰ ਹੈ। ਮੈਂ ਕਿਹਾ ਮੈਂ ਦਿੱਲੀ ਆ 9 ਤੇ 10 ਨੂੰ। ਕਹਿੰਦੇ ਕੈਂਸਲ ਕਰ, ਤੂੰ 10 ਨੂੰ ਇੱਥੇ ਆਉਣਾ ਚਾਹੀਦਾ। ਮੈਂ ਕਿਹਾ ਚਲੋ ਮੈਂ ਰਾਤ ਹਰ ਹਾਲਤ ਵਿੱਚ ਨਿਕਲਾਂਗਾ ਤੇ ਆਵਾਂਗਾ। ਜਦੋਂ ਇਹਨੇ ਨਾਮ ਲਿਆ ਨਾ ਗੁਰਪ੍ਰੀਤ ਸਿੰਘ ਹਰੀਨੋਂ ਦਾ, ਤੇ ਮੇਰੇ ਮੋਬਾਈਲ ਦੇ ਵਿੱਚ ਮੈਂ ਕਿਹਾ ਮਾੜਾ ਜਿਹਾ ਰਿਕਾਰਡ ਦੇਖਾਂ, ਕੋਈ ਉਹਦੀ ਗੱਲਬਾਤ ਕੋਈ ਮੇਰੇ ਮੋਬਾਈਲ ਦੇ ਵਿੱਚ ਹੋਵੇ। ਤੇ ਮੈਂ ਨਾ ਸੁਖਜੀਤ ਸਿੰਘ ਖੋਸਾ ਨੂੰ ਸੁਣਾ ਰਿਹਾ ਸਾਂ, ਮੈਂ ਮੋਬਾਈਲ ਦੇ ਵਿੱਚ ਨਾ ਰਿਕਾਰਡਿੰਗ ਡਿਟੇਲ ਕੱਢੀ, ਕਿਉਂਕਿ ਆਮ ਕਰਕੇ ਫੋਨ ਦੇ ਵਿੱਚ ਲੱਗੀ ਹੁੰਦੀ ਏ। ਉਹਦੇ ਵਿੱਚ ਉਹ ਮੈਂ ਡਿਟੇਲ ਖੋਸੇ ਨੂੰ ਸੁਣਾ ਰਿਹਾ ਸਾਂ ਤੇ ਅਸੀਂ ਦੋਵੇਂ ਹੱਸੇ। ਪਤਾ ਕਿਸ ਗੱਲੋਂ ਹੱਸੇ? ਉਹ ਨਾ ਕਿਸੇ ਮੁੱਦੇ ਤੇ ਕਹਿੰਦਾ ਮੈਂ ਇੰਟਰਵਿਊ ਦੇਣੀ ਹੈ, ਤੂੰ ਮੈਨੂੰ ਫੋਨ ਕਰ।
ਮੈਂ ਆਹ ਮੁੱਦੇ ਤੇ ਬੋਲਣਾ ਚਾਹੁੰਦਾ, ਮੇਰੇ ਹੁਣ ਵੀ ਫੋਨ ਦੇ ਵਿੱਚੋਂ ਰਿਕਾਰਡ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਠੀਕ ਹੈ, ਮੈਂ ਤੈਨੂੰ ਕਾਲ ਕਰਦਾ ਵਾਂ 5 ਵਜੇ ਤੇ ਤੂੰ ਆਪਣੀ ਗੱਲ ਰੱਖ ਲਈ। ਕਹਿੰਦਾ ਠੀਕ ਹੈ। 5 ਵਜੇ ਮੈਂ ਫੋਨ ਕੀਤਾ, ਉਹਨਾਂ ਨਾਲੇ ਮੇਰੀ ਗੱਲ ਸੁਣਦਾ ਪਿਆ ਸੀ ਤੇ ਨਾਲੇ ਉਹਦਾ ਧਿਆਨ ਕਿਸੇ ਹੋਰ ਪਾਸੇ ਸੀ, ਸ਼ਾਇਦ ਕਿਸੇ ਦੇ ਲਾਗੇ ਖੜਾ ਹੋਣਾ। ਤੇ ਮੈਂ ਰਿਕਾਰਡਿੰਗ ਚੱਲਦੀ ਦੇ ਵਿੱਚ ਕਿਹਾ, ਮੈਂ ਕਿਹਾ ਯਾਰ ਦੁਬਾਰਾ ਕਰਦੇ ਆ, ਤੇਰੇ ਕੋਲ ਗੱਲ ਨਹੀਂ ਬਣਦੀ ਪਈ, ਵੀ ਜਿਹੜੀ ਗੱਲ ਕਰਨੀ ਹੈ ਤੂੰ ਆਪਣੀ ਗੱਲ ਬੜੀ ਛੇਤੀ ਰੱਖ। ਤੇ ਅੱਗੋਂ ਮੈਨੂੰ ਟੁੱਟ ਕੇ ਪਿਆ, ਕਹਿੰਦਾ ਭਰਾ ਬਣ ਕੇ ਗੱਲ ਕਰ, ਕਹਿੰਦਾ ਤੂੰ ਪੱਤਰਕਾਰ ਬਣ ਜਾਣਾ। ਉਹਦੇ ਵਿੱਚ ਆਹ ਗੁਣ ਕਹਿ ਲਓ ਜਾਂ ਔਗਣ ਕਹਿ ਲਓ, ਵੀ ਉਹ ਨਾ ਸਿੱਧੀ ਗੱਲ ਕਰਦਾ ਸੀ। ਕਹਿੰਦਾ ਯਾਰ ਤੂੰ ਭਰਾ ਬਣ ਕੇ ਮੇਰੇ ਨਾਲ ਗੱਲ ਕਰ, ਮੈਂ ਖੋਸਾ ਸਾਹਿਬ ਨੂੰ ਸੁਣਾ ਰਿਹਾ ਸਾਂ। ਕਹਿੰਦਾ ਤੂੰ ਪੱਤਰਕਾਰ ਬਣ ਜਾਣਾ, ਵੱਡਾ ਪੱਤਰਕਾਰ ਬਣਿਆ ਫਿਰਦਾ ਤੂੰ। ਕਹਿੰਦਾ ਭਰਾ ਬਣ ਕੇ ਗੱਲ ਕਰ, ਫਿਰ ਮੈਂ ਗੱਲ ਕਰਾਂਗਾ। ਵੀ ਉਹਦੇ ਵਿੱਚ ਆ ਸੀ ਵੀ ਜਿਹੜੀ ਗੱਲ ਕਹਿਣੀ ਉਹ ਮੂੰਹ ਤੇ ਕਹਿੰਦਾ ਸੀ, ਉਹਦਾ ਕਸੂਰ ਸੀ। ਸਾਡੇ ਵਾਂਗੂ ਇਹ ਨਹੀਂ ਸੀ ਕਹਿੰਦਾ ਵੀ ਚੱਲ ਪਹਿਲੇ ਦਿਨ ਨਾਲ ਤੁਰੇ ਸਾਂ ਫਿਰ ਤੁਰੇ ਜਾਈਏ। ਉਹ ਕਹਿੰਦਾ ਪਹਿਲੇ ਦਿਨ ਨਾਲ ਤੁਰੇ ਸਾਂ ਪਰ ਬੰਦਾ ਗਲਤ ਹੈ, ਮੈਂ ਠੋਕ ਵਜਾ ਕੇ ਵਿਰੋਧ ਕਰਦਾ ਵਾਂ। ਉਹਨੇ ਵਿਰੋਧ ਕਰਨਾ। ਸੋ ਕਹਿਣ ਤੋਂ ਮੈਨੂੰ ਇੰਜ ਲੱਗਦਾ ਹੈ ਕਿ ਜੋ ਉਹਦੀ ਜ਼ੁਬਾਨ ਦੇ ਉੱਪਰ ਜੋ ਅੰਦਰ ਸੀ ਨਾ, ਉਹ ਉਹਦੇ ਬਾਹਰ ਸੀ, ਇਸ ਕਰਕੇ ਲੁਕੋ ਨਹੀਂ ਸੀ ਸਕਦਾ, ਉਹ ਓਹਲਾ ਪਰਦਾ ਰੱਖ ਨਹੀਂ ਸੀ ਸਕਦਾ। ਇਹ ਉਹਦਾ ਬਹੁਤ ਵੱਡਾ ਕਸੂਰ ਸੀ, ਬਹੁਤ ਵੱਡਾ ਦੁਨੀਆ ਦੀ ਨਜ਼ਰ ਦੇ ਵਿੱਚ ਉਹਦਾ ਗੁਨਾਹ ਸੀ। ਤੇ ਮੈਨੂੰ ਲੱਗਦਾ ਸ਼ਾਇਦ ਉਹਨੂੰ ਜਜ਼ਬਾਤੀ ਹੋਣ ਦੀ ਇਹ ਬਹੁਤ ਵੱਡੀ ਜਿਹੜੀ ਹੈ ਨਾ ਇਹ ਸਜ਼ਾ ਮਿਲੀ ਹੈ। ਇੱਕ ਗੱਲ ਦੱਸੋ, ਜੇ ਕਿਸੇ ਨੂੰ ਮੇਰੀਆਂ ਵਿਚਾਰਾਂ ਤੋਂ ਦਿੱਕਤ ਹੈ, ਇੱਕ ਐਗਜ਼ਾਮਪਲ ਦੇ ਰਿਹਾ ਮੈਂ, ਮੇਰੀ ਵਿਚਾਰ ਕਿਸੇ ਨੂੰ ਨਹੀਂ ਚੰਗੀ ਲੱਗਦੀ, ਹੋ ਸਕਦਾ ਵਿਚਾਰਾਂ ਦੇ ਮਤਭੇਦ ਵਖਰੇਵੇਂ ਹੁੰਦੇ ਨੇ, ਪਰ ਮੈਂ ਤੇ ਉਸ ਗੁਰੂ ਦਾ ਸਿੱਖ ਹਾਂ। ਬਾਬਾ ਸਿੱਧਾਂ ਨੂੰ ਵੀ ਕਹਿੰਦਾ ਭਾਵੇਂ ਤੁਹਾਡਾ ਮੇਰਾ ਮਤ ਵੱਖਰਾ, ਪਰ ਆਓ ਬੈਠੀਏ ਤੇ ਸਾਈ, ਆਓ ਡਾਇਲੋਗ ਤੇ ਕਰੀਏ, ਉਹ ਬਈਏ ਤੇ ਸਾਈ, ਕੋਈ ਨਵੀਂ ਵਿਚਾਰਧਾਰਾ ਨਿਕਲੇਗੀ। ਬਾਬਾ ਮੇਰਾ ਤੇ ਸਿੱਧਾਂ ਦੇ ਨਾਲ ਵੀ ਬਹਿ ਜਾਂਦਾ, ਜੋਗੀਆਂ ਨਾਲ ਵੀ ਬਹਿ ਜਾਂਦਾ। ਗੁਰਬਾਣੀ ਦੇ ਵਿੱਚ ਸਿੱਧ ਗੋਸ਼ਟ ਨਾਮ ਦੀ ਬਾਣੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਆਪਣਿਆਂ ਨਾਲ ਵੀ ਨਹੀਂ ਬਹਿ ਸਕਦੇ। ਬੋਲੋ ਭਾਈ, ਖੜੇ ਕਿੱਥੇ ਕਿਤੇ ਆ? ਕਿਵੇਂ ਜ਼ਬਾਨ ਤੋਂ ਕਹਿ ਦਈਏ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ? ਅਸੀਂ ਤੇ ਆਪਸੀ ਵਿਚਾਰਕ ਵਖਰੇਵੇਂ ਤੇ ਕਤਲ ਕਰ ਦਿੰਦੇ ਹਾਂ, ਆਪਸੀ ਵਿਚਾਰਕ ਵਖਰੇਵੇਂ ਦੇ ਉੱਪਰ ਕਿਸੇ ਮਾਂ ਦੀ ਕੁੱਖ ਸੁੰਜੀ ਕਰ ਦਿੰਦੇ ਹਾਂ, ਵਿਚਾਰਕ ਵਖਰੇਵੇਂ ਦੇ ਉੱਪਰ ਇੱਕ ਨਿੱਕਾ ਜਿਹਾ ਬੱਚਾ ਅਨਾਥ ਕਰ ਦਿੰਦੇ ਹਾਂ। ਨਹੀਂ, ਇੰਜ ਨਹੀਂ ਹੋਣਾ ਚਾਹੀਦਾ। ਵਖਰੇਵੇਂ ਹੋਣੇ ਇੱਕ ਵੱਖਰੀਆਂ ਗੱਲਾਂ ਨੇ। ਹੁਣ ਮੇਰੀ ਕਿਸੇ ਨਾਲ ਮੰਨ ਲਓ ਨਹੀਂ ਬਣਦੀ, ਇੱਕ ਐਗਜ਼ਾਮਪਲ ਹੈ, ਮੇਰੀ ਕਿਸੇ ਨਾਲ ਇੱਕ ਐਗਜ਼ਾਮਪਲ ਲੈ ਲੈਂਦਾ, ਮੰਨ ਲਓ ਮੇਰੀ ਮੱਖਣ ਸਿੰਘ ਮੁਸਾਫਰ ਬੇਟਾ ਹੈ, ਮੇਰਾ ਮਿੱਤਰ ਹੈ, ਪਰ ਮੈਂ ਉਦਾਹਰਨ ਦੇ ਰਿਹਾ ਵਾਂ। ਮੰਨ ਲਓ ਮੇਰੀ ਇਹਦੇ ਨਾਲ ਨਹੀਂ ਬਣਦੀ, ਮੰਨ ਲਓ ਸਾਡੇ ਵਿਚਾਰਾਂ ਦੇ ਵਖਰੇਵੇਂ ਹੋ ਗਏ, ਪਰ ਉਹਦਾ ਇਹ ਥੋੜਾ ਅਰਥ ਹੈ ਵੀ ਉਹ ਕਵੇ ਮਖੂ ਨੂੰ ਮਾਰ ਦਈਏ ਜਾਂ ਮਖੂ ਕਵੇ ਵੀ ਆਪਾਂ ਇਹਨੂੰ ਮਾਰ ਦਈਏ। ਵਖਰੇਵੇਂ ਤਾਂ ਰਹਿੰਦੇ ਨੇ, ਫਿਰ ਕੀ ਹੋ ਗਿਆ? ਚੇਤੇ ਰੱਖਿਆ ਜੇ, ਜਿਉਂਦੀਆਂ ਕੌਮਾਂ ਦੇ ਵਿੱਚ ਮਤਭੇਦ ਹੁੰਦਾ, ਮੁਰਦਿਆਂ ਵਿੱਚ ਕੋਈ ਮਤਭੇਦ ਨਹੀਂ ਹੁੰਦਾ। ਇੱਕ ਚਿਖਾ ਦੇ ਵਿੱਚ 8 ਮੁਰਦੇ ਫੂਕ ਦਿਓ, ਮੁਰਦਿਆਂ ਨੇ ਇਤਰਾਜ਼ ਨਹੀਂ ਕਰਨਾ। ਇੱਕ ਜਗ੍ਹਾ ਤੇ 8 ਤੁਸੀਂ ਮੁਰਦੇ ਦਫਨਾ ਦਿਓ, ਉਹਨਾਂ ਨੇ ਇਤਰਾਜ਼ ਨਹੀਂ ਕਰਨਾ। ਜਿਉਂਦਿਆਂ ਦੇ ਵਿੱਚ ਮਾੜੇ ਮੋਟੇ ਵਖਰੇਵੇਂ ਹੋ ਜਾਂਦੇ ਨੇ। ਸਿਆਣੇ ਲੋਕ ਪਤਾ ਕੀ ਕਹਿੰਦੇ ਨੇ? ਕਹਿੰਦੇ ਆਓ ਇਕੱਠੇ ਬਹਿ ਕੇ ਇਹਦਾ ਹੱਲ ਕੱਢੀਏ। ਨਾਲੇ ਗੁਰਬਾਣੀ ਨੇ ਸਾਨੂੰ ਦੱਸਿਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸਾਡੇ ਕੋਲ ਤੇ ਸਾਰੀਆਂ ਚੀਜ਼ਾਂ ਕਲੀਅਰ ਨੇ, ਅਸੀਂ ਨਹੀਂ ਮੰਨਦੇ ਪਏ। ਪਰ ਇੱਕ ਛੋਟੀ ਜਿਹੀ ਮੈਂ ਗੱਲ ਕਵਾਂਗਾ, ਕਿਉਂਕਿ ਮਾਤਾ ਜੀ ਬੋਲੇ ਨੇ ਤੇ ਮੈਨੂੰ ਲੱਗਦਾ ਵੀ ਜੇ ਮੈਂ ਅੰਦਰੋਂ ਕੁਝ ਨਾ ਬੋਲਿਆ ਤੇ ਜੇ ਇੱਕ ਮਾਂ ਇੰਨਾ ਖੁੱਲ੍ਹ ਕੇ ਬੋਲ ਸਕਦੀ ਏ ਤੇ ਮੈਂ ਜੇ ਕੋਈ ਗੱਲ ਖੁੱਲ੍ਹ ਕੇ ਨਾ ਬੋਲਾਂ ਤੇ ਸ਼ਾਇਦ ਮੈਂ ਸੰਗਤ ਦਾ ਦੇਣਦਾਰ ਵੀ ਹੋਵਾਂਗਾ। ਤੇ ਮੈਨੂੰ ਇੰਜ ਲੱਗਦਾ ਵੀ ਸ਼ਾਇਦ ਇੱਕ ਬੋਝ ਅੰਦਰ ਲੈ ਕੇ ਮੈਂ ਨਾ ਤੁਰਿਆ ਫਿਰਦਾ ਵਾਂ। ਉਹ ਦੱਸਦਾ ਵੀ ਕਿਹੜਾ। ਮੈਂ ਅੱਜ ਕਿਸੇ ਦਾ ਵਿਰੋਧ ਨਹੀਂ ਕਰਨ ਆਇਆ, ਨਾ ਕਿਸੇ ਨੂੰ ਮਾੜਾ ਕਹਿਣ ਆਇਆ ਵਾਂ, ਪਰ ਇੱਕ ਸਾਡਾ ਛੋਟਾ ਵੀਰ ਗਿਆ, ਉਹਦਾ ਮੈਨੂੰ ਦੁੱਖ ਹੈ। ਇੱਕ ਬੇਨਤੀ ਕਰਾਂ, ਤੁਹਾਨੂੰ ਪਤਾ ਹੋਵੇਗਾ ਵੀ ਜਦੋਂ ਪੁਲਿਸ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਲੱਗੀ, ਮੈਂ ਸ਼ਬਦ ਅੰਮ੍ਰਿਤਪਾਲ ਸਿੰਘ ਕਹਿ ਰਿਹਾ ਵਾਂ, ਮੈਂ ਅੱਜ ਵੀ ਕਹਿ ਰਿਹਾ, ਮੈਂ ਵਿਰੋਧ ਨਹੀਂ ਕਿਸੇ ਦਾ ਕਰਦਾ ਪਿਆ, ਪਰ ਮੈਂ ਇੱਕ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਣਾ ਹੈ। ਪੁਲਿਸ ਨੇ ਕਹਿ ਦਿੱਤਾ ਵੀ ਉਹ ਸਾਡੇ ਹੱਥੋਂ ਨਿਕਲ ਗਿਆ। ਸਾਡੇ ਨੌਜਵਾਨ ਜਜ਼ਬਾਤੀ ਨੇ, ਮੇਰਾ ਛੋਟਾ ਵੀਰ ਹਰਪਾਲ ਸਿੰਘ ਮਖੂ, ਉਹ ਕਹਿੰਦਾ ਨਾ ਨਾ, ਪੁਲਿਸ ਨੇ ਫੜ ਲਿਆ, ਕਹਿੰਦਾ ਪੁਲਿਸ ਨੇ ਉਹਦਾ ਐਨਕਾਊਂਟਰ ਕਰ ਦੇਣਾ, ਪੁਲਿਸ ਨੇ ਫੜ ਲਿਆ, ਪੁਲਿਸ ਨੇ ਉਹਦਾ ਐਨਕਾਊਂਟਰ ਕਰ ਦੇਣਾ। ਇਹ ਨੌਜਵਾਨ ਜਜ਼ਬਾਤੀ ਹੋਏ ਤੇ ਇਹਨਾਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਤਾ। ਸਾਰਿਆਂ ਨੂੰ ਪਤਾ ਨਾ ਉਹ ਧਰਨੇ ਬਾਰੇ? ਬੋਲੋ ਬਾਈ, ਸਾਰਿਆਂ ਨੂੰ ਪਤਾ। ਉਹ ਧਰਨਾ ਕਈ ਦਿਨ ਰਿਹਾ। ਉਹ ਭਾਵੇਂ ਇੱਕ ਰਾਹ ਖੁੱਲ੍ਹਾ ਸੀ, ਪਰ ਸਰਕਾਰ ਨੇ, ਸਾਰਿਆਂ ਨੂੰ ਪਤਾ ਹੈ ਵੀ ਉਹਨਾਂ ਨੌਜਵਾਨਾਂ ਨੂੰ ਕਿਸ ਤਰੀਕੇ ਕਾਬੂ ਕੀਤਾ ਤੇ ਕਿਸ ਤਰੀਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਇਹਨਾਂ ਦੀਆਂ ਗੱਡੀਆਂ ਤੋੜੀਆਂ ਗਈਆਂ, ਗੱਡੀਆਂ ਭੰਨੀਆਂ ਗਈਆਂ। ਤੇ ਮੇਰੀ ਮਾਂ ਉਹਨਾਂ ਦਿਨਾਂ ਦੇ ਵਿੱਚ ਬਿਮਾਰ ਸੀ। ਮੇਰੀ ਮਾਂ, ਭਾਈ ਬਲਵਿੰਦਰ ਸਿੰਘ ਜੀ ਬੈਠੇ ਨੇ, ਇਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ। ਆ ਸਾਰੀਆਂ ਸ਼ਖਸੀਅਤਾਂ ਬੈਠੀਆਂ ਨੇ, ਮੁਸਾਫਰ ਜੀ ਬੈਠੇ ਨੇ, ਖੋਸਾ ਜੀ ਬੈਠੇ ਨੇ। ਤੇ ਮੇਰੀ ਮਾਤਾ ਉਹਨਾਂ ਦਿਨਾਂ ਵਿੱਚ ਬਿਮਾਰ ਸੀ ਤੇ ਮੇਰੀ ਮਾਂ ਮੈਨੂੰ ਬਾਰ-ਬਾਰ ਪੁੱਛਿਆ ਕਰੇ ਵੀ ਇਹ ਹਰਪਾਲ ਸਿੰਘ ਮਖੂ ਤੇ ਕਵਰੇਜ ਕਰਨ ਦੇ ਲਈ ਗਿਆ ਸੀ, ਇਹ ਤੇ ਪੱਤਰਕਾਰ ਹੈ, ਇਹ ਤੇ ਕਥਾਵਾਚਕ ਹੈ, ਇਹਦਾ ਕੀ ਕਸੂਰ ਹੈ? ਅਗਲੇ ਦਿਨ ਗੱਲਾਂ ਚੱਲੀਆਂ ਵੀ ਗੱਡੀਆਂ ਭੰਨ ਦਿੱਤੀਆਂ, ਗੱਡੀਆਂ ਵੀ ਬੁਰੀ ਤਰ੍ਹਾਂ ਭੰਨੀਆਂ। ਬੰਦਾ ਪੁੱਛੇ ਵੀ ਗੱਡੀਆਂ ਭੰਨਣ ਦੇ ਨਾਲ ਕੀ ਹੋ ਜਾਂਦਾ ਹੈ? ਪ੍ਰਸ਼ਾਸਨ, ਇੱਕ ਗੱਲ ਦੱਸੋ ਵੀ harpreetsinghmakhu, ਅੱਜ ਪ੍ਰਸ਼ਾਸਨ ਸੁਣਦਾ ਹੋਵੇਗਾ, ਮੈਨੂੰ ਕੋਈ ਇਤਰਾਜ਼ ਥੋੜ੍ਹਾ ਹੈ। ਇਹ ਕਿਹੜਾ ਤਰੀਕਾ ਹੈ, ਕਿਹੜਾ ਮੈਂ ਕਹਿੰਦਾ ਵੀ ਇਹ ਸੰਵਿਧਾਨਿਕ ਤੁਹਾਡੇ ਕੋਲ ਰਾਈਟ ਹੈ ਵੀ ਤੁਸੀਂ ਗੱਡੀਆਂ ਤੋੜ ਦਿਓ? ਗੱਡੀਆਂ ਵੀ ਭੰਨੀਆਂ ਗਈਆਂ, ਬੜਾ ਕੁਝ ਹੋਇਆ। ਉਸ ਤੋਂ ਬਾਅਦ ਇਹ ਨੌਜਵਾਨ, ਮਾਤਾ ਜੀ ਮੈਂ ਦੱਸਣਾ ਚਾਹੁੰਦਾ ਵੀ ਅਰੈਸਟ ਹੋ ਗਏ। ਉਧਰੋਂ ਹਰਪਾਲ ਸਿੰਘ ਮਖੂ ਨੂੰ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਮੈਂ ਤੇ ਖੋਸਾ ਜੀ ਜਿੰਨਾ ਪੈਰਵਾਈ ਕਰ ਸਕਦੇ ਸਾਂ, ਸਵੇਰੇ ਅਸੀਂ ਤੜਕੇ ਨਿਕਲਣਾ, ਕਦੀ ਚੰਡੀਗੜ੍ਹ ਨਿਕਲਣਾ, ਕਦੀ ਐਸਐਸਪੀ ਕੋਲੇ ਜਾਣਾ, ਕਦੀ ਡੀਆਈਜੀ ਕੋਲੇ ਜਾਣਾ। ਉਹ ਕਹਿੰਦੇ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਮਾਸਟਰ ਮਾਈਂਡ ਨੇ, ਇਹਨਾਂ ਦੋਵਾਂ ਨੇ ਦਿਮਾਗ ਲਾਇਆ ਤੇ ਇਸ ਤਰੀਕੇ ਨਾਲ ਹੋਇਆ। ਇੱਕ ਸਾਡੇ ਇਲਾਕੇ ਦਾ ਸੀ ਬਾਬਾ ਸਭਰਾਵਾਂ ਵਾਲਾ, ਉਹ ਪਹਿਲਾਂ ਤੇ ਨੌਜਵਾਨਾਂ ਨੂੰ ਮੀਟਿੰਗ ਦੇ ਬਹਾਨੇ ਸੱਦ ਕੇ ਉਕਸਾ ਲਿਆ, ਮੁੜ ਕੇ ਪੁਲਿਸ ਦੇ ਨਾਲ ਰਲ ਕੇ ਆਪਣਾ ਕੰਮ ਕੱਢ ਲਿਆ। ਅਕਸਰ ਬਾਬੇ ਵੀ ਕੈਟ ਹੁੰਦੇ ਨੇ, ਮੈਂ ਕਹਿ ਦਿੰਦਾ ਵਾਂ, ਕੋਈ ਦਿੱਕਤ ਨਹੀਂ ਮੈਨੂੰ। ਉਸ ਤੋਂ ਬਾਅਦ ਸੰਗਤ ਜੀ ਹੁੰਦਾ ਕੀ ਹੈ, ਹਰਪਾਲ ਸਿੰਘ ਮਖੂ ਜੇਲ੍ਹ ਦੇ ਵਿੱਚ ਹੈ, ਮੈਂ ਖੋਸਾ ਜੀ ਭੱਜ ਨੱਠ ਕਰਦੇ ਪਏ ਆ। ਅੱਜ ਮੈਨੂੰ ਕਈ ਸੱਜਣ ਪਤਾ ਕੀ ਕਹਿੰਦੇ ਨੇ, ਖੋਸੇ ਤੋਂ ਬਚੀ ਯਾਰ। ਸੱਚ ਕਹਿਣਾ ਮੈਂ, ਆ ਕੱਲ੍ਹ ਦੀ ਗੱਲ ਹੈ, ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਬੜੀ ਵੱਡੀ ਸੇਵਾ ਦਰਿਆ ਤੇ ਕਰਦਾ ਪਿਆ, ਤੇਰੀ ਸੇਵਾ ਖੂਹ 'ਚ ਪੈ ਜਾਂਦੀ। ਮੈਂ ਕਿਉਂ? ਕਹਿੰਦੇ ਤੇਰੇ ਨਾਲ ਖੋਸਾ ਹੁੰਦਾ, ਖੋਸੇ ਤੋਂ ਬਚੀ। ਇੱਕ ਗੱਲ ਦੱਸੋ, ਜਿੱਦਣ ਮੇਰੀ ਮਾਂ ਦੀ ਡੈੱਡ ਬੋਡੀ ਲੈ ਕੇ ਆਏ, ਖੋਸਾ ਨਾਲ ਸੀ।
ਮੈਂ ਖੋਸੇ ਨੂੰ ਕਿਹਾ, ਮੈਂ ਕਿਹਾ ਖੋਸੇ, ਸਰਕਾਰ ਨੇ ਫੇਸਬੁੱਕ ਮੇਰਾ ਬੰਦ ਕੀਤਾ, ਹਰਪਾਲ ਸਿੰਘ ਮਖੂ ਜੇਲ੍ਹ ਦੇ ਵਿੱਚੋਂ ਆਇਆ। ਮੈਂ ਕਿਹਾ ਅਸੀਂ ਬੁਲਾਰੇ ਜ਼ਰੂਰ ਹਾਂ, ਪਰ ਸਾਨੂੰ ਕੁਝ ਨਹੀਂ ਸੁੱਝਦਾ ਬੁੱਝਦਾ ਰਿਹਾ। ਮੈਂ ਕਿਹਾ 10 ਦਿਨ ਤੂੰ ਹੀ ਸਾਂਭਣਾ। ਭੋਗ ਤੱਕ 10 ਦਿਨ ਲਗਾਤਾਰ ਸਾਡੇ ਘਰੇ ਇਹ ਸਵੇਰੇ ਇਹਨੇ ਤੜਕੇ ਆ ਜਾਣਾ, ਰਾਤ ਨੂੰ ਇਹਨੇ ਜਾਣਾ, ਸਾਰਾ ਕੁਝ ਇਹਨੇ ਸਾਂਭਿਆ। ਮੇਰੇ ਮਾਂ ਦੇ ਅਰਦਾਸ, ਜਿਹੜਾ ਨਿਮਿਤ ਅਰਦਾਸ ਸਮਾਗਮ ਹੁੰਦਾ, ਉਹ ਅਰਦਾਸ ਖੋਸੇ ਨੇ ਕੀਤੀ। ਹੁਣ ਮੈਨੂੰ ਕਈ ਕਹਿੰਦੇ ਨੇ ਖੋਸੇ ਦਾ ਖਾੜਾ ਛੱਡ ਦੇ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਵਾਂ, ਜੇ ਅੱਜ ਆਪਾਂ ਇਕੱਤਰ ਹੋਏ ਆ ਨਾ ਵੀਰੋ, ਮੈਂ ਦੇਖੋ ਗੁਰੂ ਦੀ ਹਜ਼ੂਰੀ ਵਿੱਚ ਸੱਚ ਬੋਲਾਂਗਾ, ਮੇਰੇ ਤੇ ਕਿਸੇ ਨੇ ਕੋਈ ਨਾ ਤੇ ਮੈਨੂੰ ਚਿੱਠੀ ਪਾ ਕੇ ਸੱਦਿਆ ਤੇ ਨਾ ਇੱਥੇ ਕਿਸੇ ਨੇ ਮੈਨੂੰ ਸੰਗਲ ਪਾ ਕੇ ਰੱਖਿਆ। ਸੱਚਾਈ ਇਹ ਜੇ, ਅੱਜ ਜਿਹੜੀ ਆਪਾਂ ਇਕੱਤਰ ਹੋਏ ਆ ਨਾ, ਇਹਦੇ ਵਿੱਚ ਵੀ ਬੜਾ ਵੱਡਾ ਇਹ ਸਿੰਘ ਦਾ ਯੋਗਦਾਨ ਹੈ। ਇੱਕ ਗੱਲ ਦੱਸਾਂ, ਜੇ ਉਸ ਸਮੇਂ ਇਹ ਆਵਾਜ਼ ਬੁਲੰਦ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਹਰੀਨੋਂ ਦੇ ਸੰਸਕਾਰ ਦੇ ਉੱਪਰ ਵੀ ਰਿਸ਼ਤੇਦਾਰ ਆਉਣੇ ਸੀ, ਕੋਈ ਪੰਥਕ ਜਥੇਬੰਦੀਆਂ ਨਹੀਂ ਸੀ ਆਉਣੀਆਂ। ਇਹ ਖੌਫ ਕੰਮ ਕਰਦਾ ਸੀ। ਇਹਨੇ ਸੱਚਾਈਆਂ ਸਾਹਮਣੇ ਲਿਆਂਦੀਆਂ, ਇਹ ਭੈੜਾ ਬਣਿਆ। ਇੱਥੋਂ ਤੱਕ ਇਹਦੀ ਧੀ ਮੇਰੀ ਧੀ ਹੈ, ਮੈਂ ਸ਼ਬਦ ਵਰਤਣਾ ਚਾਹੁੰਦਾ ਵਾਂ। ਇੰਗਲੈਂਡ ਦੇ ਵਿੱਚ ਹੈ ਭਾਈ ਸੁਖਜੀਤ ਸਿੰਘ ਖੋਸਾ ਦੀ ਬੇਟੀ, ਸਾਡੀ ਧੀ ਹੈ। ਧੀ ਤੱਕ ਮਾੜਾ ਕਿਹਾ ਗਿਆ। ਬੋਲੋ ਬਈ, ਜਿਨ੍ਹਾਂ ਨੇ ਵੀ ਕਿਹਾ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਨਾ ਮੈਂ ਕੋਈ ਕਹਿ ਰਿਹਾ ਵੀ ਫਲਾਣੀ ਜਥੇਬੰਦੀ ਹੈ, ਮੈਂ ਦਾਅਵਾ ਕਿਉਂ ਇਸ ਗੱਲ ਦਾ ਕਰਾਂ? ਧੀ ਨੂੰ ਮਾੜਾ ਕਿਹਾ ਗਿਆ, ਪਤਨੀ ਨੂੰ ਮਾੜਾ ਕਿਹਾ ਗਿਆ, ਮਾਂ ਨੂੰ ਮਾੜਾ ਕਿਹਾ ਗਿਆ, ਇਹ ਫਿਰ ਵੀ ਡਟਿਆ ਰਿਹਾ, ਡਟਿਆ ਰਿਹਾ। ਨਤੀਜਾ ਨਿਕਲਿਆ ਵੀ ਜਿਸ ਦਿਨ ਸੰਸਕਾਰ ਸੀ ਨਾ, ਸੰਸਕਾਰ ਦੇ ਉੱਪਰ ਮੈਂ ਵੇਖਿਆ ਵੀ ਇਕੱਠ ਏਡਾ ਵੱਡਾ, ਕਿਉਂਕਿ ਮੈਂ ਹਾਜ਼ਰ ਸੀ। ਇਧਰੋਂ ਕੁਲਤਾਰ ਸਿੰਘ ਜੀ ਸੰਧਵਾਂ ਵਿਧਾਨ ਸਭਾ ਦੇ ਸਪੀਕਰ, ਇਧਰੋਂ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ, ਸਾਰੇ ਹਾਜ਼ਰ ਹੋਏ। ਜਦੋਂ ਸੰਸਕਾਰ ਹੋਇਆ, ਨਾਲ ਇਹਨੇ ਸਾਰਾ ਨਿਭਾਇਆ। ਮੈਂ ਸਾਈਡ ਤੇ ਕਰਕੇ ਜਾਂਦੇ ਇੱਕ ਗੱਲ ਕਹਿ ਕੇ ਗਿਆ ਸਾਂ, ਮੈਂ ਬਾਪੂ ਦੀ ਗੋਦੀ ਵਿੱਚ ਕਹਿਣਾ ਵਾਂ, ਮੈਂ ਕਿਹਾ ਖੋਸਿਆ, ਮੇਰੀ ਨਜ਼ਰ ਦੇ ਵਿੱਚ ਤੇਰਾ ਸਤਿਕਾਰ ਅੱਗੇ ਤੋਂ ਵਧਿਆ। ਮੈਨੂੰ ਕਹਿੰਦਾ ਕਿਉਂ, ਇਹ ਗੱਲ ਆਖਣ ਦੀ ਕਿਉਂ ਲੋੜ ਪਈ? ਮੈਂ ਕਿਹਾ ਸੱਚੀ ਕਹਿਣਾ ਮੈਂ, ਜੇ ਗੁਰਪ੍ਰੀਤ ਸਿੰਘ ਹਰੀਨੋਂ ਦੀ ਆਵਾਜ਼ ਤੂੰ ਨਾ ਬਣਦਾ, ਮੈਂ ਕਿਹਾ ਸੰਸਕਾਰ ਦੇ ਉੱਪਰ ਸਿਰਫ ਪਰਿਵਾਰ ਹੋਣਾ ਸੀ ਤੇ ਜਿਹੜੇ ਆਉਣੇ ਸੀ ਉਹ ਵੀ ਇੱਕ ਖੌਫ ਦੇ ਸਾਏ ਦੇ ਵਿੱਚ ਆਉਣੇ ਸੀ ਵੀ ਪਤਾ ਨਹੀਂ ਕਿਉਂ ਮਾਰ ਦਿੱਤਾ, ਕੀ ਗੁਨਾਹ ਕਰ ਦਿੱਤਾ। ਕਿਉਂਕਿ ਉਦੋਂ ਇੱਕ ਆਵਾਜ਼ ਆਈ, ਇਹਦੀ ਜ਼ਬਾਨ ਬੜੀ ਗੰਦੀ ਸੀ। ਮੈਂ ਕਹਿੰਦਾ ਜ਼ਬਾਨ ਗੰਦੀ ਦੀ ਇਹ ਕਿਹੜੀ ਸਜ਼ਾ ਆ ਵੀ ਬੰਦਾ ਮਾਰ ਦਿਓ? ਮੰਨ ਲਓ ਇਹ ਜਜ਼ਬਾਤੀ ਹੋ ਕੇ ਬੋਲਦਾ ਸੀ। ਦੇਖੋ ਫੇਸਬੁੱਕ ਦੇ ਉੱਪਰ ਕਿੰਨੇ ਲੋਕ ਕੁੱਤੇ ਭਕਾਈ ਕਰਦੇ ਨੇ, ਕਿੰਨੇ ਕੁ ਤੁਸੀਂ ਮਾਰ ਦਿੱਤੇ ਨੇ, ਆਪਣੇ ਹੀ ਮਾਰਨੇ ਸੀ, ਚਲੋ ਜਿਨ੍ਹਾਂ ਨੇ ਮਾਰੇ ਨੇ, ਹਨਾ। ਇੱਕ ਛੋਟੀ ਜਿਹੀ ਹੁਣ ਅਗਲੀ ਗੱਲ ਹੈ, ਭੋਗ ਪਿਆ, ਇਕੱਠ ਹੋਇਆ, ਅੱਜ ਬਰਸੀ ਹੋਈ, ਇੱਥੇ ਬਸ ਨਹੀਂ। ਉਸ ਤੋਂ ਅਗਲੀ ਗੱਲ, ਪ੍ਰੀਤ ਸੈਣੀ ਵੀ ਗੁੰਮਨਾਮੀ ਦੇ ਵਿੱਚ ਹੀ ਖਤਮ ਹੋ ਜਾਂਦਾ। ਪੱਤਰਕਾਰ ਪ੍ਰੀਤ ਸੈਣੀ ਸੀ, ਗੁੰਮਨਾਮੀ ਦੇ ਵਿੱਚ ਖਤਮ ਹੋ ਜਾਂਦਾ, ਕਿਉਂਕਿ ਉਹਦੇ ਮਗਰ ਵੀ ਬਹੁਤ ਵੱਡੇ ਖੱਤ ਸੀ। ਉਹਦੇ ਭੋਗ ਤੱਕ ਸਾਰਾ ਕੁਝ ਸੁਖਜੀਤ ਸਿੰਘ ਖੋਸਾ ਨੇ ਜਾ ਕੇ ਸਾਂਭਿਆ। ਲੰਗਰ ਆ ਜਥੇਬੰਦੀ ਕਰੇਗੀ, ਕੀਰਤਨ ਆ ਕਰੇਗਾ, ਮਖੂ ਤੂੰ ਆ ਕਰੇਗਾ, ਆ ਫਲਾਣਾ ਆ ਕਰੇਗਾ। ਮੇਰੀ ਮਾਤਾ ਦੇ ਅੰਮ੍ਰਿਤਸਰੋਂ ਲਿਆਉਣ ਤੋਂ ਲੈ ਕੇ ਸਾਰੀਆਂ ਮਰਿਆਦਾ, ਜੋ ਵੀ ਧਾਰਮਿਕ ਮਰਿਆਦਾ ਹੁੰਦੀਆਂ, ਨਾਲ ਹੋ ਕੇ ਨਿਭਾਈਆਂ। ਜੇ ਮੈਨੂੰ ਕਈ ਕਹਿੰਦੇ ਨੇ ਖੋਸੇ ਦਾ ਖਾੜਾ ਛੱਡ ਦੇ, ਮੈਂ ਕਿਹਾ ਕਿਉਂ? ਕਹਿੰਦੇ ਗੱਦਾਰ ਹੈ। ਇਹਦਾ ਅਰਥ ਇਹ ਹੋ ਗਿਆ ਵੀ ਜੇ ਇੱਕ ਕਿਸੇ ਬੰਦੇ ਨਾਲ ਨਹੀਂ ਬਣਦੀ, ਤੁਸੀਂ ਗੱਦਾਰ ਹੋ, ਇਹ ਪੰਥ ਦੋਖੀ ਹੈ। ਕਮਾਲ ਦੀ ਗੱਲ ਹੈ ਕਿ ਇੱਕ ਬੰਦਾ ਪੰਥ ਹੁੰਦਾ ਹੈ? ਮੈਨੂੰ ਦੱਸੋ ਨਾ ਮਾੜਾ ਜਿਹਾ।
ਜੇ ਮੇਰੀ ਮੰਨ ਲਓ ਇੱਕ ਕਿਸੇ ਬੰਦੇ ਨਾਲ ਨਹੀਂ ਬਣਦੀ, ਬਣਦੀ ਮੇਰੀ ਉਹਦੇ ਨਾਲ ਨਹੀਂ, ਤੇ ਮੈਂ ਪੰਥ ਦੋਖੀ ਕਿਵੇਂ ਹੋ ਗਿਆ? ਸਾਰੇ ਪੰਥ ਦਾ ਮੈਂ ਦੋਖੀ ਕਿਵੇਂ ਹਾਂ? ਇਹ ਗੱਲ ਮੈਨੂੰ ਕੋਈ ਦੱਸੇ ਤੇ ਸਹੀ। ਸੋ ਕਹਿਣ ਤੋਂ ਮੇਰੇ ਸਿਰਫ ਦੋ ਭਾਵ ਨੇ। ਮੈਂ ਛੋਟੀ ਜਿਹੀ ਗੱਲ ਕਹਿ ਕੇ ਹੁਣ ਵਿਸ਼ੇ ਨੂੰ ਸੰਕੋਚਾਂ। ਉਸ ਤੋਂ ਬਾਅਦ ਹਰਪਾਲ ਸਿੰਘ ਮੱਖੂ ਜੇਲ੍ਹ ਦੇ ਵਿੱਚ ਹੈ। ਮੇਰੀ ਮਾਂ ਬਿਮਾਰ ਹੋ ਗਈ, ਮੈਂ ਹਸਪਤਾਲ ਦੇ ਵਿੱਚ ਹਾਂ। ਉਧਰੋਂ ਜਿੰਨੀਆਂ ਧਾਰਾਵਾਂ ਮੇਰੇ ਭਰਾ ਤੇ ਲੱਗੀਆਂ, ਓਨੀਆਂ ਧਾਰਾਵਾਂ ਮੇਰੇ ਪਿਓ ਤੇ ਲੱਗ ਗਈਆਂ। ਮੇਰੇ ਪਿਤਾ ਜੀ ਨੂੰ ਆਸੇ-ਪਾਸੇ ਕਰ ਦਿੱਤਾ। ਮੈਂ ਹਸਪਤਾਲ ਦੇ ਵਿੱਚ, ਹਰਪਾਲ ਸਿੰਘ ਮੱਖੂ ਜੇਲ੍ਹ ਵਿੱਚ, ਤੇ ਕਦੀ ਆਪਣੀ ਭੈਣ ਨੂੰ ਨੌਕਰੀ ਕਰਦੀ ਹੈ ਪ੍ਰਿੰਸੀਪਲ ਹੈ ਸਕੂਲ ਦੀ, ਉਹਨੂੰ ਛੁੱਟੀਆਂ ਕਰਵਾ ਕੇ ਹਸਪਤਾਲ ਛੱਡਿਆ ਕਰੀਏ। ਮੈਂ ਖੋਸੇ ਦੇ ਨਾਲ ਜਾ ਕੇ ਫਿਰ ਚੰਡੀਗੜ੍ਹ, ਕਦੀ ਕਿਸੇ ਦਫ਼ਤਰ ਦੇ ਵਿੱਚ, ਕਦੀ ਕਿਸੇ ਦਫ਼ਤਰ ਦੇ ਵਿੱਚ, ਜੋ ਕਰ ਸਕਦੇ ਸਾਂ। ਆਖਰਕਾਰ ਪੁਲਿਸ ਨੇ ਉਹਨੂੰ ਛੱਡਿਆ ਨਾ। ਇੱਕ ਦਿਨ ਫੋਨ ਆਇਆ ਵੀ ਜ਼ਮਾਨਤ ਲਓ। ਮੈਂ ਕਿਹਾ ਵੀ ਜ਼ਮਾਨਤ ਲਓ। ਮੈਨੂੰ ਇੱਕ ਵੀਰ ਕਹਿੰਦਾ ਤੇਰੀ ਮਾਂ ਅਕਾਲ ਚਲਾਣਾ ਕਰ ਗਈ ਹੋਣੀ ਹੈ। ਮੈਂ ਕਿਹਾ ਨਹੀਂ, ਵੈਂਟੀਲੇਟਰ ਤੇ ਹੈ। ਉਹ ਕਹਿੰਦੇ ਨਹੀਂ, ਪ੍ਰਸ਼ਾਸਨ ਨੂੰ ਰਿਪੋਰਟ ਹਸਪਤਾਲ ਵੱਲੋਂ ਚਲੀ ਗਈ ਹੋਣੀ ਹੈ, ਤੇਰੀ ਮਾਂ ਮੁੱਕ ਗਈ ਹੈ, ਇਸ ਕਰਕੇ ਉਹ ਦਬਾ ਦਬ ਕਹਿੰਦੇ ਨੇ ਜ਼ਮਾਨਤ ਲੈ, ਕਹਿੰਦੇ ਤੈਨੂੰ ਮਖੂ ਵਿਚਲੀ ਗੱਲ ਦਾ ਨਹੀਂ ਪਤਾ। ਬੜਾ ਇੱਕ ਵਾਰੀ ਡੌਰ ਭੋਰੇ ਜਿਹੇ ਹੋ ਗਏ ਵੀ ਸਾਡੇ ਨਾਲ ਵਾਪਰ ਕੀ ਰਿਹਾ, ਸਾਡਾ ਕਸੂਰ ਕੀ ਸੀ? ਕੀ ਇਹ ਕਸੂਰ ਹੈ ਵੀ ਸ਼ਹੀਦਾਂ ਦੇ ਸਮਾਗਮਾਂ ਤੇ ਜਾਂਦੇ ਹਾਂ? ਸਾਡਾ ਇਹ ਕਸੂਰ ਹੈ ਵੀ ਪੰਥ ਦੀ ਗੱਲ ਕਰਦੇ ਹਾਂ? ਵੀ ਸਾਡਾ ਕਸੂਰ ਕੀ ਹੈ? ਡੌਰ ਭੋਰੇ ਜਿਹੇ ਹੋ ਕੇ ਕਰਦੇ ਰੱਖੇ। ਹਾਂ, ਇੱਕ ਗੱਲ ਅੱਜ ਮੈਂ ਹੋਰ ਕਹਾਂਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਪਰਿਵਾਰ ਇੱਥੇ ਹੈ ਕਿ ਨਹੀਂ? ਜਦੋਂ ਮਾਤਾ ਜੀ ਨੂੰ ਹਸਪਤਾਲ ਤੋਂ ਲੈ ਕੇ ਲੱਗੇ ਆਉਣ, ਮੈਨੂੰ ਮਾਨ ਸਾਹਿਬ ਦਾ ਇੱਕ ਫੋਨ ਆਇਆ। ਮੈਂ ਇਹ ਗੱਲ ਵੱਡੀ ਕਰਕੇ ਕਹਾਂਗਾ, ਜੋ ਸੱਚ ਹੈ ਸੱਚ ਬਿਆਨਾਂਗਾ। ਮੈਨੂੰ ਕਹਿੰਦੇ ਬੇਟਾ ਤੁਸੀਂ ਦੋਵੇਂ ਕੌਮ ਦੇ ਪ੍ਰਚਾਰਕ ਹੋ, ਤੇ ਜਿਹੜੀ ਮਾਂ ਦੀ ਡੈੱਡ ਬੋਡੀ ਅੱਜ ਆ ਰਹੀ ਹੈ, ਇਸ ਮਾਂ ਨੇ ਆਪਣੀ ਕੁੱਖ ਤੋਂ ਦੋ ਪ੍ਰਚਾਰਕਾਂ ਨੂੰ ਜਨਮ ਦਿੱਤਾ ਹੈ। ਕਹਿੰਦੇ ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਕਹਿੰਦੇ ਮੈਨੂੰ ਪਤਾ ਲੱਗਾ ਵੀ 7 ਲੱਖ ਬਿੱਲ ਬਣਿਆ। ਇਹ ਗੱਲ ਮੈਨੂੰ ਅੱਜ ਕਹਿਣ ਦਿਆ ਜੇ, ਮੈਂ ਵੀ ਅੱਜ ਥੋੜਾ ਭਾਰ ਨਾ ਅੰਦਰ ਦਾ ਹੌਲਾ ਕਰਨਾ ਚਾਹੁੰਦਾ ਵਾਂ, ਇੱਕ ਬੋਝ ਦੇ ਵਿੱਚ ਆ। ਮੈਨੂੰ ਕਹਿੰਦੇ ਵੀ ਜੇ ਕਹੋ ਤੇ ਐਮਪੀ ਕੋਟੇ ਦੇ ਵਿੱਚੋਂ ਮੈਂ ਇਹ ਕਾਰਜ ਕਰਵਾ ਦਿਆਂ। ਮੈਂ ਕਿਹਾ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਕ ਪ੍ਰਚਾਰਕ ਨੂੰ ਏਡੀ ਵੱਡੀ ਗੱਲ ਕਹੀ ਹੈ, ਪਰ ਮੈਂ ਕਿਹਾ ਮੈਨੂੰ ਇੰਜ ਲੱਗਦਾ ਵੀ ਅਸੀਂ ਦੋ ਮਾਂ ਦੇ ਪੁੱਤ ਆਂ ਤੇ ਸਾਡਾ ਵੀ ਫਰਜ਼ ਬਣਦਾ ਹੈ। ਖੋਸਾ ਸਾਹਿਬ ਨਾਲ ਸੀ। ਮੈਂ ਕਿਹਾ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ, ਇਹ ਗੱਲ ਨੇ ਮੇਰੇ ਦਿਲ ਦੇ ਵਿੱਚ ਜਗ੍ਹਾ ਬਣਾਈ ਹੈ। ਪਰ ਮੈਂ ਕਿਹਾ ਵੀ ਅਸੀਂ ਆਪਸ ਦੇ ਵਿੱਚ ਰਲ ਕੇ ਜ਼ਰੂਰ ਕਰਾਂਗੇ। ਕਹਿੰਦੇ ਠੀਕ ਹੈ। ਕਹਿੰਦੇ ਬੇਟਾ ਮੈਂ ਤੁਹਾਡੇ ਨਾਲ ਆ। ਭੋਗ ਤੇ ਵੀ ਆਏ, ਮਾਨ ਸਾਹਿਬ ਬੋਲੇ ਵੀ, ਔਰ ਉਸ ਤੋਂ ਬਾਅਦ ਵੀ ਇਹਨਾਂ ਨੇ ਕਾਫੀ ਵਾਰੀ ਮੇਰੇ ਨਾਲ ਮੁਲਾਕਾਤ ਦੇ ਵਿੱਚ ਕਾਫੀ ਗੱਲਾਂ ਕਲੀਅਰ ਕੀਤੀਆਂ। ਸੋ ਮੈਂ ਛੋਟੀ ਜਿਹੀ ਬੇਨਤੀ ਕਰਦਾ ਵਾਂ, ਭੋਗ ਦੇ ਦੌਰਾਨ ਭਾਈ ਸੁਖਜੀਤ ਸਿੰਘ ਖੋਸਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਸਿਰਕੱਢ ਲੀਡਰ ਆਪਣੇ ਸਤਿਕਾਰਯੋਗ ਭਿੱਖੀਵਿੰਡ ਤੋਂ ਵੀਰ ਜੀ ਖੋਸਾ ਸਾਹਿਬ, ਕੀ ਨਾਮ ਉਹਨਾਂ ਦਾ? ਹਾਂਜੀ, ਹਰਪਾਲ ਸਿੰਘ ਜੀ ਬਲੇਰ, ਉਹਨਾਂ ਨੇ ਨਾਲ ਹੋ ਕੇ ਸਾਰਾ ਕਾਰਜ ਕੀਤਾ। ਮੇਰੇ ਨਾ ਮਨ ਦੇ ਵਿੱਚ ਖਿਆਲ ਆਇਆ, ਮੈਂ ਕਿਹਾ ਮੈਨੂੰ ਨਾ ਇੱਕ ਅਫਸੋਸ ਹੈ, ਉਹਨਾਂ ਦਿਨਾਂ ਦੇ ਵਿੱਚ ਹੀ ਮੇਰੇ ਖਿਆਲ ਪ੍ਰਕਾਸ਼ ਸਿੰਘ ਬਾਦਲ ਵੀ ਮਰਿਆ, ਸਾਰੀ ਸ਼੍ਰੋਮਣੀ ਕਮੇਟੀ ਮਖੂ ਦੇ ਵਿੱਚੋਂ ਲੰਘ ਕੇ ਬਾਦਲ ਪਿੰਡ ਦੇ ਵਿੱਚ ਜਾਇਆ ਕਰੇ।
ਅਸੀਂ ਕੌਮ ਦੇ ਪ੍ਰਚਾਰਕ ਸਾਂ, ਸਾਡੀ ਵੀ ਮਾਂ ਮੁੱਕੀ ਸੀ, ਸਾਡੇ ਘਰ ਨਾ ਕੋਈ ਆਇਆ ਕਰੇ। ਮੈਨੂੰ ਇੱਕ ਦਿਨ ਛੋਟਾ ਵੀਰ ਕਹਿੰਦਾ ਵੀ ਆਪਾਂ ਕੌਮ ਦੇ ਪ੍ਰਚਾਰਕ ਹਾਂ, ਹਰ ਮੁੱਦੇ ਦੇ ਵਿੱਚ ਆਪਾਂ ਅੜਦੇ ਹਾਂ, ਖੜਦੇ ਹਾਂ, ਨੁਕਸਾਨ ਵੀ ਕਰਵਾਉਂਦੇ ਹਾਂ। ਕਹਿੰਦਾ ਸਾਰੀ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਤੋਂ ਬਾਦਲ ਪਿੰਡ ਦੇ ਵਿੱਚ ਪਹੁੰਚਦੀ ਪਈ ਹੈ, ਮਖੂ ਚੋਂ ਲੰਘ ਕੇ ਜਾ ਰਹੀ ਹੈ। ਕਹਿੰਦਾ ਕਿਸੇ ਨੇ ਆਪਣੀ ਮਾਂ ਬਾਰੇ ਇਹ ਨਹੀਂ ਪੁੱਛਿਆ ਵੀ ਚਲੋ ਮਾੜਾ ਹੋਇਆ ਜਾਂ ਕੀ ਹੋਇਆ। ਇੱਕ ਲਾਗੇ ਬੰਦਾ ਖਲੋਤਾ ਸੀ, ਮੈਂ ਅੱਜ ਗੁਰੂ ਦੀ ਹਜ਼ੂਰੀ ਵਿੱਚ ਇਹ ਗੱਲ ਕਹਿ ਰਿਹਾ ਵਾਂ। ਉਹ ਕਹਿੰਦਾ ਚਲੋ ਬਾਕੀ ਗੱਲਾਂ ਛੱਡੋ, ਕਹਿੰਦਾ ਹਰਪਾਲ ਸਿੰਘ, ਜਿਨ੍ਹਾਂ ਦੀ ਖਾਤਰ ਤੂੰ ਮੋਰਚਾ ਲਾਇਆ ਸੀ, ਭਾਈ ਅੰਮ੍ਰਿਤਪਾਲ ਸਿੰਘ ਦੀ ਖਾਤਰ, ਕਿਉਂਕਿ ਉਹਨਾਂ ਦਾ ਕਿ ਸਰਕਾਰ ਕਹਿੰਦੀ ਸੀ ਵੀ ਨਿਕਲ ਗਏ, ਉਹ ਕਹਿੰਦੇ ਉਹ ਬੋਲਿਆ, ਅਸੀਂ ਨਹੀਂ ਬੋਲੇ, ਇਹ ਗੱਲ ਅੱਜ ਮੈਂ ਕਹਿ ਦਿਆਂ। ਉਹ ਕਹਿੰਦਾ ਤੁਸੀਂ ਬਾਦਲਾਂ ਦੀ ਗੱਲ ਕਰਦੇ ਹੋ, ਉਹ ਗੱਲ ਇੱਕ ਪਾਸੇ ਕਰ ਦਿਓ, ਉਹ ਤੇ ਆਪਣੇ ਬਣੀ ਨਹੀਂ। ਕਹਿੰਦੇ ਜਿਨ੍ਹਾਂ ਦੇ ਫੜੇ ਤੇ ਤੁਸੀਂ ਜੇਲ੍ਹਾਂ ਕੱਟ ਲਈਆਂ, ਉਹ ਤੁਹਾਡੇ ਮਰਿਆਂ ਤੇ ਵੀ ਨਹੀਂ ਆਏ। ਇਹ ਸਵਾਲ ਉਸ ਬੰਦੇ ਨੇ ਮੇਰੇ ਤੇ ਕੀਤਾ। ਮੈਂ ਤਾਂ ਅੱਜ ਕਹਿਣਾ ਸਾਂ, ਮੇਰੇ ਅੰਦਰ ਬੋਝ ਸੀ, ਮੈਂ ਅੱਜ ਨਾ ਉਹ ਬੋਝ ਹਲਕਾ ਕੀਤਾ ਵੀ ਹਰਪਾਲ ਸਿੰਘ ਮਖੂ ਨੇ ਜੇਲ੍ਹ ਕੱਟੀ, ਉਧਰੋਂ ਮਾਂ ਦੀ ਮੌਤ ਹੋ ਜਾਂਦੀ, ਉਧਰੋਂ ਮੈਂ ਜੇਲ੍ਹ ਚੋਂ ਲੈਣ ਜਾਂਦਾ ਵਾਂ। ਭਾਈ ਸੁਖਜੀਤ ਸਿੰਘ ਖੋਸੇ ਨੂੰ ਮੈਂ ਕਹਿੰਦਾ ਵਾਂ ਤੁਸੀਂ ਮਾਤਾ ਨੂੰ ਜਿਵੇਂ ਕਿਵੇਂ ਮਰਜ਼ੀ ਲੈ ਕੇ ਆਓ ਹਸਪਤਾਲ, ਕਹਿੰਦਾ ਬਿੱਲ ਐਟ ਏ ਟਾਈਮ ਜਮ੍ਹਾਂ ਕਰਵਾਓ। ਤੁਹਾਨੂੰ ਵੀ ਪਤਾ ਵੀ 7-8 ਲੱਖ ਐਟ ਏ ਟਾਈਮ ਕਿਹਦੀ ਜੇਬ ਦੇ ਵਿੱਚ ਹੁੰਦਾ। ਚਲੋ ਇੱਕ ਦੂਜੇ ਕੋਲ ਫੜ ਦੜ ਕੇ ਬਿੱਲ ਪੇ ਕਰਕੇ ਅਸੀਂ ਲੈ ਕੇ ਆਏ। ਤੇ ਮੈਨੂੰ ਜਦੋਂ ਕਿਸੇ ਨੇ ਗੱਲ ਕਹੀ ਨਾ, ਮੈਂ ਆਪ ਅੱਜ ਵੀ ਕਹਿੰਦਾ ਮੇਰੇ ਭਰਾ ਨੇ ਇਹ ਗੱਲ ਮੈਨੂੰ ਨਹੀਂ ਕਹੀ, ਨਾ ਸੁਖਜੀਤ ਸਿੰਘ ਖੋਸੇ ਨੇ ਕਹੀ, ਨਾ ਮੈਂ ਕਹੀ, ਪਰ ਮੈਨੂੰ ਇੱਕ ਤੀਸਰੇ ਬੰਦੇ ਨੇ ਕਹੀ। ਕਹਿੰਦਾ ਵੀ ਬਾਦਲ ਮਰ ਗਿਆ ਤੇ ਤੁਸੀਂ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਅੰਮ੍ਰਿਤਸਰੋਂ ਬਾਦਲ ਪਿੰਡ ਜਾ ਰਹੀ ਹੈ ਮਖੂ ਚੋਂ ਲੰਘ ਕੇ, ਤੇ ਤੁਹਾਡੀ ਮਾਂ ਗੁਜ਼ਰੀ ਹੈ, ਤੇ ਕਹਿੰਦੇ ਤੁਹਾਨੂੰ ਇਹ ਪੁੱਛਦੇ ਨਹੀਂ ਪਏ। ਤੇ ਕਹਿੰਦੇ ਜਿਨ੍ਹਾਂ ਦੀ ਖਾਤਰ ਜੇਲ੍ਹਾਂ ਕੱਟੀਆਂ ਤੇ ਉਸੇ ਸਮੇਂ ਦੇ ਦੌਰਾਨ ਉਸੇ ਸਦਮੇ ਵਿੱਚ ਤੁਹਾਡੀ ਮਾਂ ਗੁਜ਼ਰੀ, ਕਹਿੰਦੇ ਉਹ ਤੁਹਾਡੇ ਘਰੇ ਅਫਸੋਸ ਕਰਨ ਆਏ ਨੇ। ਮੇਰੇ ਕੋਲ ਜਵਾਬ ਨਹੀਂ ਸੀ ਹੈ। ਅੱਜ ਵੀ ਕਹਿਣਾ ਵਾ, ਅੱਜ ਤੱਕ ਵੀ ਨਹੀਂ ਆਏ। ਪਰ ਮੇਰੇ ਮਨ ਦੇ ਵਿੱਚ ਇਹ ਆ ਵੀ ਇੱਕ ਅਸੀਂ ਇਲੈਕਸ਼ਨ 'ਚ ਫਿਰ ਗਏ, ਢੀਠ ਜੇ ਬਣ ਕੇ ਫਿਰ ਗਏ, ਕਿਉਂਕਿ ਗੱਲ ਪੰਥ ਦੀ ਸੀ। ਮੈਂ ਕਿਹਾ ਚਲੋ ਕੋਈ ਨਾ, ਇਲੈਕਸ਼ਨ 'ਚ ਗਿਆ, ਮੈਨੂੰ ਫੇਰ ਸੰਮਣ ਆਏ। ਭਾਈ ਸਰਬਜੀਤ ਸਿੰਘ ਦਾ ਪ੍ਰਚਾਰ ਕੀਤਾ, ਮੈਨੂੰ ਇੱਥੋਂ ਵੀ ਫੋਨ ਆਏ, ਬਾਹਰ ਪ੍ਰਸ਼ਾਸਨ ਸੁਣਦਾ ਹੋਵੇਗਾ, ਜਿੰਨੇ ਜੋਗੇ ਸਾਂ ਫਿਰ ਨਾਲ ਖੜੇ। ਉਹਦੇ ਦੌਰਾਨ ਵੀ ਮੇਰੇ ਤੇ ਇੱਕ ਸਵਾਲ ਖੜਾ ਹੋਇਆ, ਕਿਸੇ ਨੇ ਫਿਰ ਇਹ ਗੱਲ ਕਹੀ। ਮੈਂ ਕਿਹਾ ਯਾਰ ਮੈਂ ਨਾ ਜਜ਼ਬਾਤੀ ਜਿਹਾ ਬੰਦਾ, ਮੈਂ ਫਿਰ ਤੁਰ ਪੈਣਾ ਮੈਂ, ਪਰ ਅੱਜ ਨਾ ਮਾਂ ਜੇ ਨਾ ਬੋਲਦੀ ਮੇਰੇ ਤੋਂ ਪਹਿਲਾਂ ਤੇ ਸ਼ਾਇਦ ਇਹ ਗੱਲਾਂ ਮੇਰੇ ਅੰਦਰੋਂ ਨਿਕਲਣੀਆਂ ਨਹੀਂ ਸੀ। ਮੈਂ ਸਿਰਫ ਇੰਨਾ ਕਹਿਣਾ ਸੀ ਵੀ ਬੰਦਾ ਜਜ਼ਬਾਤੀ ਹੈ, ਚਲਾ ਗਿਆ। ਮਾਂ ਨੇ ਬੋਲੀ ਹੈ, ਮਾਂ ਦੇ ਅੱਖਾਂ ਦੇ ਹੰਝੂ ਨੇ ਮੈਨੂੰ ਰਵਾਇਆ ਤੇ ਮੈਂ ਸੋਚਿਆ ਵੀ ਅੱਜ ਥੋੜਾ ਜਿਹਾ ਭਾਰ ਹਲਕਾ ਕਰਾਂ, ਪਰ ਇੰਨਾ ਜ਼ਰੂਰ ਕਵਾਂਗਾ, ਗੁਰਪ੍ਰੀਤ ਸਿੰਘ ਹਰੀਨੋਂ ਕੋਈ ਪੰਥ ਦਾ ਨੁਕਸਾਨ ਨਹੀਂ ਸੀ ਉਹਨੇ ਕੀਤਾ। ਬੋਲੋ ਜੇ ਪੰਥ ਦਾ ਕੋਈ ਨੁਕਸਾਨ ਕੀਤਾ ਤੇ ਮੈਨੂੰ ਦੱਸ ਦਿਓ, ਆਪਾਂ ਰਲ ਮਿਲ ਕੇ ਭਰਪਾਈ ਕਰ ਦਈਏ। ਨਹੀਂ ਕੀਤਾ। ਸਿਰਫ ਕਾਰਨ ਕੀ ਜਜ਼ਬਾਤੀ ਸੀ, ਸਿਰਫ ਇਹ ਆ ਵੀ ਮੂੰਹ ਤੇ ਗੱਲ ਕਰ ਦਿੰਦਾ ਸੀ, ਆਹੀ ਸੀ। ਆ ਵੀਰ ਬੈਠਾ ਆ ਆਪਣਾ ਸਮਾਲਸਰ ਵਾਲੇ ਮੱਖਣ ਸਿੰਘ ਮੁਸਾਫਰ। ਮੁਸਾਫਰ ਸੱਚੀ ਦੱਸੀ ਉਹਦਾ ਇੱਕੋ ਹੀ ਗੁਨਾਹ ਸੀ ਵੀ ਮੂੰਹ ਤੇ ਗੱਲ ਕੱਢ ਮਾਰਦਾ ਸੀ, ਬਸ ਆਹ ਗੁਨਾਹ ਸੀ ਉਹਦਾ। ਜੇ ਕੋਈ ਉਹਨੂੰ ਧਮਕੀ ਦਿੰਦਾ ਸੀ ਨਾ ਤੇ ਉਹਨੂੰ ਧਮਕੀ ਉਸੇ ਲਹਿਜੇ ਵਿੱਚ ਜਵਾਬ ਦਿੰਦਾ ਸੀ।
ਹੁਣ ਮੈਂ ਉਹ ਗੱਲ ਕਹਿ ਹੀ ਨਹੀਂ ਸਕਦਾ ਗੁਰੂ ਦੀ ਹਜ਼ੂਰੀ ਵਿੱਚ। ਜੇ ਕੋਈ ਧਮਕੀ ਦਿੰਦਾ ਸੀ ਨਾ, ਉਹਨੂੰ ਜਵਾਬ ਇਹੋ ਜਿਹਾ ਦਿੰਦਾ ਸੀ, ਮੈਂ ਕਹਿੰਦਾ ਵੀ ਮੈਂ ਕਹਿ ਹੀ ਨਹੀਂ ਸਕਦਾ। ਕਹਿੰਦਾ ਤੁਸੀਂ ਰਿਸ਼ਤਾ ਕਰ ਲਓ ਜਿਹੜਾ ਕਰਨਾ, ਆਹ ਵਰਡ ਕਹਿ ਦਿੰਦਾ ਹੁੰਦਾ ਸੀ। ਤੇ ਜਿਹੜਾ ਫਿਰ ਅੱਗੋਂ ਹੋਰ ਅੱਕ ਜਾਂਦਾ ਸੀ। ਮੈਨੂੰ ਲੱਗਦਾ ਕਈ ਕਾਰਨ ਬਣ ਗਏ। ਗੁਰੂ ਕਿਰਪਾ ਕਰੇ। ਮੈਂ ਤੇ ਅਜੇ ਇੰਨਾ ਕਹਾਂਗਾ, ਜੋ ਵੀ ਹੋਇਆ ਬਹੁਤ ਮਾੜਾ ਹੋਇਆ।